ਰੋਲ ਨਹੀਂ ਕਰ।
ਇੰਨਾ ਪਤਾ ਇੰਨਾ ਮਹਿੰਗਾ ਸੋਨਾ ਵਾ ਤੇ ਆ ਵੇਲਾ ਫੇਰ ਵੀ ਤੂੰ ਇੰਨਾ ਲੈ ਆਇਆ। ਚੱਲ ਇਹੀ ਕੋਈ ਸੈੱਟ ਬਣਾਇਆ ਹੁੰਦਾ, ਇਹ ਸਾਰੇ ਛੱਤ ਨੂੰ ਲਾ ਦੇਣਾ, ਜਿਹੜਾ ਆਇਆ ਅਗਲੇ ਥੋੜਾ ਥੋੜਾ ਲਾ ਕੇ ਲੈ ਜਾ ਕਰਨਾ।
ਐਡਾ ਸੋਹਣਾ ਗਿਫਟ ਦਿੱਤਾ ਲਿਆ ਕੇ ਝੂਮਰ, ਪਤਾ ਕਿੰਨਾ ਮਹਿੰਗਾ ਆ ਗਿਆ।
ਝੂਮਰ ਸਾਡੇ ਦਾ ਬਾਰਾਂ ਸਿੰਘੇ ਵੀ ਕੋਲ ਹੀ ਰੱਖੇ ਝੂਮਰ ਦੇ, ਸਾਰਾ ਗੋਲਡ ਗੋਲਡ ਹੋਇਆ ਪਿਆ।
ਚੱਕ ਦੇ ਗਰੀਬੀ ਲਾਲਾ ਲਾਲਾ ਕਰਾ ਦੀ।
ਤੁਸੀਂ ਕਦੋਂ ਜਾਣਾ ਹੋਇਆ?
ਯਾਰ ਖਰਚਾ ਬਾਹਲਾ ਹੋ ਚੱਲਿਆ ਯਾਰ ਕਿ ਮੇਰੇ ਹਿਸਾਬ ਨਾਲ ਤਾਂ ਲਾਈਟਾਂ ਲੂਟਾਂ ਜਿਹੀਆਂ ਕਰਕੇ ਕੰਮ ਵਧੀ ਜਾਂਦਾ, ਨਿੱਕਾ ਨਿੱਕਾ ਕੰਮ ਵਧੀ ਜਾਂਦਾ ਜ਼ਿਆਦਾ।
ਕੰਮ ਤੇ ਵਧੀ ਜਾਣਾ ਹੌਲੀ ਹੌਲੀ। ਬੜਾ ਸੋਹਣੇ ਹੁੰਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਜੀ, ਠੀਕ ਠਾਕ
ਵਾਹ ਜੀ ਵਾਹ, ਚਿਹਰਿਆਂ ਤੇ ਗਲੋ ਕਹਿੰਦੇ, ਮੈਂ ਕਿਹਾ ਸਿਰਾ ਕਰਾਇਆ ਪਿਆ, ਮੁੰਡੇ ਕਹਿੰਦੇ ਦਿਨੋਂ ਦਿਨ ਸੋਹਣੇ ਹੋਈ ਜਾਂਦੇ ਆ।
ਵਿਆਹ ਨੇੜੇ ਆਈ ਜਾਂਦਾ।
ਹਾਏ, ਇੰਨੇ ਵੀ ਨਹੀਂ ਚਿੱਟੇ ਆਪਾਂ ਏ ਕਿ ਹੈਗੇ ਆ।
ਮੈਂ ਵੀ ਗੋਰਾ ਲੱਗੀ ਜਾਣਾ ਅੱਜ ਤਾਂ ਨਾ।
ਤੂੰ ਐ ਗੋਰਾ ਕਿਵੇਂ ਹੋ ਗਿਆ? ਤੂੰ ਉਹ ਕਰਾ ਗਿਆ ਡੀ ਟੈਨ ਡੀ ਟੈਨ ਜੀ ਕਰਾ ਕੇ ਆਇਆ ਤੂੰ।
ਮੈਂ ਦਾੜੀ ਕਟਾ ਗਿਆ।
ਬੀਬੀ ਸਾਡੀ ਥੋੜੀ ਗੋਰੀ ਹੈ, ਚੈੱਕ ਚਿਹਰੇ ਤੇ ਗਲੋ। ਇਹ ਗੁਰੂ ਘਰ ਜਾਂਦਾ, ਪਾਠ ਕਰਦਾ, ਇਹ ਹੁੰਦਾ ਚਿਹਰੇ ਤੇ ਨੂਰ ਰਹਿੰਦਾ ਜਿਹੜਾ। ਲਓ ਮਿੱਤਰੋ, ਚੈਨਲ ਕਰ ਲਓ। ਪਹਿਲਾਂ ਮੈਨੂੰ ਇਹ ਦੱਸੋ ਕਿੰਨੂੰ ਕਿੰਨੂੰ ਹਜੇ ਵੀ ਇੰਗਲਿਸ਼ ਵਿੱਚ ਵਲੌਗ ਜਾ ਰਿਹਾ ਵਾ? ਬਹੁਤ ਕਮੈਂਟ ਆਉਂਦੇ ਇੰਗਲਿਸ਼ ਵਲੌਗ ਜਾ ਰਿਹਾ, ਅੱਧੇ ਤਾਂ ਮੇਰੇ ਐ ਨਹੀਂ ਮਹਿੰਦੇ ਪਏ ਗੇ।
ਅੱਧੇ ਸਾਡੀ ਕਿਰਪਾ ਇੱਥੇ ਰੁਕੀ।
ਅੱਧੀ ਕਿਰਪਾ ਦੀ ਇੱਥੇ ਰੁਕੀ ਪਈ ਆ। ਜੇ ਕਿ ਜਾਂਦੇਗਾ ਆਪਣੇ ਸੈਟਿੰਗ ਹੁੰਦੀ, ਸੈਟਿੰਗ ਜਾ ਕੇ ਨਾ ਆਟੋ ਡਬਲ ਹੁੰਦਾ ਵਾ, ਉਹ ਪੰਜਾਬੀ ਕਰ ਲਓ। ਜੇ ਕਿ ਨਹੀਂ ਹੁੰਦਾਗਾ, ਉਹ ਆਪਣੇ ਘਰਦਿਆਂ ਤੋਂ ਕਰਾ ਲਓ, ਮੁੰਡੇ ਤੋਂ, ਬੇਬੇ ਬਾਪੂ, ਜਿਹਨੂੰ ਕੁਛ ਨਹੀਂ ਹੁੰਦਾ ਗਾਹ ਨਹੀਂ ਘਰੋਂ ਕਰਾ ਲਓ ਕਿਸੇ ਤੋਂ ਬਸ।
ਇਹ ਵੀ ਇੰਗਲਿਸ਼ ਹੀ ਜਾਣਾ ਜਿਹੜਾ ਬੋਲਣ ਦੇ ਆ, ਉਹ ਕਿਵੇਂ ਸਮਝਣਗੇ? ਇਹ ਵੀ ਇੰਗਲਿਸ਼ ਹੀ
ਇਹ ਤਾਂ ਗੱਲ ਸੋਚੀ ਨਹੀਂ ਆਪਾਂ। ਚਲੋ ਮਿੱਤਰੋ, ਬਾਕੀ ਪੇਂਟ ਤੁਹਾਨੂੰ ਮੈਂ ਅਗਲੇ ਪਿਛਲਾ ਵਲੌਗ ਵੇਖਿਆ ਤੁਸੀਂ ਹੋਈ ਜਾਂਦਾ ਵਾ। ਤੇ ਸੋ ਜਿਹੜਾ ਅੱਜ ਦਾ ਵਲੌਗ ਇਹ ਆ, ਹੁਣ ਆਪਾਂ ਮੋਗੇ ਜਾਣਾ ਵਾ। ਇੱਕ ਆਪਣੀ ਗੱਡੀ ਜਿਹੜੀ ਬਣ ਗਈ ਉਹ ਵੀ ਲੈ ਕੇ ਆਉਣੀ ਆ, ਇੱਕ ਆਪਾਂ ਮੋਟੀ ਮੋਟੀ ਸ਼ਾਪਿੰਗ ਕਰਕੇ ਆਉਣੀ ਆ, ਇੱਕ ਦੋ ਲੈਂਪ, ਦੋ ਦੋ ਲੈਂਪ, ਦੋ ਚਾਰ ਲੈਂਪ ਲੈ ਕੇ ਆਉਣੇ ਆ। ਲੈਂਪ ਆਪਾਂ ਰੂਮ 'ਚ, ਡਰਾਇੰਗ ਰੂਮ 'ਚ।
ਕਾਲੇ ਆ, ਦਿਸਦੇ ਨਹੀਂ ਨੇਰੇ, ਉਹਨਾਂ ਨੇ ਲੈਂਪ ਲਵਾਉਣ ਲੱਗੇ ਆ। ਕਈ ਬੰਦੇ ਕਾਲੇ ਆ।
ਹਾਂ, ਤੇ ਲੈਂਪ ਲਾਉਣ ਲੱਗੇ ਆ। ਹੁਣ ਮੋਗੇ ਜਾਵਾਂਗੇ, ਲੈਂਪ ਲੈ ਕੇ ਆਵਾਂਗੇ ਕਿ ਸਵੇਰੇ ਝਰੀਆਂ ਕਢਾ ਕੇ। ਤੇ ਲੈਂਪ ਤੁਹਾਨੂੰ ਦੱਸ ਮੈਂ ਕਿੱਥੇ ਲਾਉਣੇ ਆ। ਆਪਾਂ ਦੱਸ ਰਹੀ ਲੈਂਪ ਲਾਉਣੇ ਕਿੱਥੇ ਆ।
ਕਿੱਥੇ ਆ?
ਆ ਜਾਓ ਤਾਂ ਲੈਂਪ ਵਿਖਾਵਾਂ ਕਿੱਥੇ ਲਾਉਣੇ ਆ ਹੁਣ। ਆਹ ਡਰਾਇੰਗ ਰੂਮ ਸਾਰਾ ਤੁਹਾਨੂੰ ਪਤਾ ਆਪਾਂ ਹੁਣ ਸਾਰਾ ਸੋਹਣਾ ਬਣਾ ਦੇਣਾ ਵਾ। ਆ ਮੋਲਡਿੰਗ ਨਵੀਂ ਲਿਆ ਕੇ ਲਾ ਦੇਣੀ ਆ ਤੇ ਉੱਥੇ ਆਪਾਂ ਇੱਕ ਲੈਂਪ ਲਾ ਕੇ ਇਹਦੇ ਵਿੱਚ ਇੱਕ ਗ੍ਰੇ ਆਪਣੀ ਬਲੈਕ ਐਂਡ ਵਾਈਟ ਫੋਟੋ ਲਾ ਦੇਣੀ, ਉੱਥੇ ਲੈਂਪ ਲਾ ਕੇ ਫੋਟੋ। ਆਹ ਵਾਲਪੇਪਰ ਐ ਹੀ ਰੱਖਣਾ, ਇਹ ਬਹੁਤ ਸੋਹਣਾ। ਇਹ ਵੀਰ ਮੋਹਣੇ ਵੱਲੋਂ ਮੈਨੂੰ ਗਿਫਟ ਹੋਇਆ ਸੀ ਗੁਰੂ।
ਹਾਂ।
ਹਾਂ, ਮੋਹਣੇ ਵੀਰ ਨੇ ਦਿੱਤਾ ਸੀ ਗਿਫਟ, ਨਹੀਂ ਮਤਲਬ ਪਿਆ ਬਾਈ, ਉਹ ਦਿੱਲੀੋਂ ਲੈਂਦੇ ਸੀਗੇ ਘਰ ਲਾਉਣ ਨੂੰ। ਮੈਨੂੰ ਵਧੀਆ ਲੱਗਾ ਵੇਲਾ ਕਿੰਨੀ ਜੀ ਉੱਠ ਗਈ। ਹੁਣ ਮੈਨੂੰ ਇੱਕ ਸੁਜੈਸ਼ਨ ਦਿਓ ਤੁਸੀਂ ਸਾਰੇ ਜਾਣੇ। ਸੁਜੈਸ਼ਨ ਹੁੰਦਾ ਕੀ ਹੁੰਦਾ?
ਸੁਜੈਸ਼ਨ ਹੀ ਹੁੰਦਾ।
ਸੁਜੈਸ਼ਨ, ਇੱਕ ਮੈਨੂੰ ਸਲਾਹ ਦਿਓ ਤੁਸੀਂ ਅੰਗਰੇਜ਼ੀ ਤੈਨੂੰ ਬੜਾ ਔਖਾ ਜਿਹਾ ਅੰਗਰੇਜ਼ੀ ਵਲੌਗ ਹੁਣ ਆਪੇ ਚੱਲ ਜਾਣਾ ਕਈ ਯਾਰ। ਹੁਣ ਆਪਾਂ ਇਹ ਕਮਰੇ ਰੰਗ ਕਰਾਉਣਾ ਵਾ, ਕਿਹੜਾ ਕਰਾਈਏ? ਮੇਰਾ ਇਰਾਦਾ ਇਹਦੇ ਨਾਲ ਦਾ ਬੜਾ ਭਾਫ ਵੱਜੇ ਸੋਫਿਆਂ ਨਾਲ ਦੀ।
ਹਾਂ।
ਹਨਾ?
ਦਾ ਕੁਝ ਕਰਾਈਏ।
ਇਹ ਸੋਫੇ ਲਾਲਾ ਸਾਹਿਬ ਹੁਣ ਉਦਣ ਗਏ ਨਾ ਪੁੱਛਣ।
ਉਹ ਫਿਰ ਪੰਜ ਲੱਖ ਦਾ ਦੱਸਿਓ ਉਹਦਾ ਨਾਲ।
ਨਹੀਂ, ਉਹ ਇਹਦੇ ਨਾਲ ਦੇ ਉਹ ਤਾਂ ਉਹ ਸੀ ਪੰਜ ਲੱਖ ਵਾਲਿਆ, ਉਹ ਤਾਂ ਬਾਹਲੇ ਵੱਡੇ ਸੀ। ਇਹਦੇ ਨਾਲ ਜਿਹੜੇ ਉਹ ਤਿੰਨ ਲੱਖ ਦੱਸੇ ਉਹਨੇ।
ਹਾਂ।
ਕੋਈ ਤਿੰਨ, ਕੋਈ ਢਾਈ, ਮੈਂ ਨਾ ਦੋ ਤੋਂ ਪਲੱਸ ਇਹਦੇ ਨਾਲ ਸੋਫੇ ਸੀਗੇ। ਉਦੋਂ ਆਪਾਂ ਲਏ ਆ, ਉਦੋਂ ਆਪਾਂ ਆ, ਉਦੋਂ ਇੱਕ ਅੱਸੀ ਦੇ ਪਏ ਆ। ਤੇ ਮਹਿੰਗਾਈ ਵੇਲਾ ਕਿੰਨੀ ਹੋ ਗਈ ਆ। ਅੱਜ ਤੋਂ ਦੋ ਸਾਲ ਪਹਿਲਾਂ ਲਏ ਮੇਰੇ ਹਿਸਾਬ ਨਾਲ ਇਹ। ਅੱਗੇ ਰੂਮ ਚੇਂਜ ਕਰ ਦੇਣਾ ਆਪਣਾ ਆਪਦਾ, ਮੇਰਾ ਰੂਮ ਹੀ ਆਪਾਂ ਆਪਦਾ ਰੂਮ ਚੇਂਜ ਕਰ ਦੇਣਾ, ਉਹ ਵੀ ਤੁਹਾਨੂੰ ਮੈਂ ਦੱਸਦਾ। ਆ ਬੂਹਰ ਆਪਣੇ ਰੂਮ ਦਾ ਆਪਣਾ ਰਾਮੂ ਨੇ ਸਾਰੇ ਘਰ ਦੇ ਗਮਲੇ ਬੂਹੇ ਤੇ ਰੱਖਤੇ ਆ, ਥੱਲੋਂ ਕਿ ਚਿੱਬ ਪਿਆ ਹੋਵੇ ਕਿਤੇ ਬੂਹੇ 'ਚ।
ਰਾਮੂ ਨੇ ਰੱਖੇ ਆ।
ਰਾਮੂ ਦਾ ਕੰਮ ਹੀ ਆ ਇਹ।
ਕਾਲੇ ਕਿਤੇ ਵਿਚਾਲੇ ਵਿੰਗਾ ਨਾ ਜੇ।
ਉਹਦਾ ਗੱਲ ਆ, ਹਲ ਬੂਹਾ ਵਿੰਗਾ ਹੋ ਜੇ। ਆਹ ਪੇਂਟ ਬਹੁਤ ਸੋਹਣਾ ਹੋਇਆ ਵਾ। ਤੇ ਆਪਣੇ ਰੂਮ ਦਾ ਜਿਹੜਾ ਕੰਮ ਕਰਨਾ ਹੁਣ ਅਲਮਾਰੀ ਚੱਕ ਕੇ ਆਪਾਂ ਇੱਧਰ ਕਰ ਦੇਣੀ ਆ। ਆ ਜਿਹੜੇ ਬੈੱਡ ਨਵੇਂ ਲਿਆਉਣੇ, ਬੈੱਡ ਗੁਰਕਿਰਤ ਨੂੰ ਦੇ ਦਿੰਦੇ ਆਪਾਂ, ਇਹ ਦਾਨ ਕਰਤੇ ਆਪਾਂ ਗੁਰਕਿਰਤ ਨੂੰ ਦਾਨ ਕਰਤੇ ਯਾਰ।
ਇਹ ਦੇ ਦੇ, ਚੱਲ ਵੀ ਦਾਨ ਕਰ ਇਹ ਕਿਰਪਾ ਨਾਲ ਦੀ ਨਾਲ ਕਰਾਈ ਜਾਣੀ ਆਪਾਂ।
ਕੋਈ ਦਾਨ ਵੀ ਕਰਨਾ ਚਾਹੀਦਾ ਕੁਝ ਹਨਾ, ਕਿਰਪਾ ਆਪਣੀ ਵੇ ਇੱਥੋਂ ਚੱਲੂਗੀ।
ਹਾਂ,
ਬੈੱਡ ਆਪਾਂ ਸਾਹਮਣੇ ਲਾਉਣੇ ਲਿਆ ਕੇ ਹਨਾ, ਉੱਥੇ ਇੱਕ ਲੈਂਪ ਝੜੀ, ਉੱਥੇ ਲੈਂਪ ਲਾਉਣਾ ਬੈੱਡ ਦੇ ਉੱਪਰ, ਲੈਂਪ ਨਹੀਂ ਹੁੰਦੇ ਜਿਹੜੇ।
ਅੱਛਾ, ਸਾਈਡਾਂ ਤੇ ਐ, ਪੂਰਾ ਨਿਕਲੀ ਨਾ
ਹਾਂ ਚਾਕਾ ਜੀ, ਤੇ ਡਰੈਸਿੰਗ ਟੇਬਲ ਆਪਾਂ ਹੁਣ ਵੇਖ ਕੇ ਆਉਣਾ। ਹੁਣ ਚੱਲ ਚੱਲੀਏ ਫਿਰ ਹੁਣ ਮੋਗੇ ਨੂੰ, ਮੋਗਾ ਸ਼ਹਿਰ ਦਲਦਾਰਾਂ ਦਾ।
ਚੱਲ ਵੀ ਆਜੋ ਚੱਲੀਏ ਮੋਗੇ।
ਬਾਕੀ ਵੀਰ ਮੇਰਾ ਚੱਕ ਦੇ ਕੰਮ, ਲਾਲਾ ਦਾ ਕਰਾ ਦੇ ਤੂੰ ਵੀ, ਪਤਾ ਲੱਗੇ ਰੰਗ ਹੋਇਆ ਘਰ ਨੂੰ, ਪਤਾ ਲੱਗੇ ਬੱਲ ਹੋਵਾ,
ਪਤਾ ਲੱਗੇ ਵੀ ਸਨੋਵਰ ਦਾ ਵਿਆਹ ਵਾ ਪਿੰਡ 'ਚ, ਪਤਾ ਲੱਗ ਜੇ ਭਾਵੇਂ ਵਿਆਹ ਵਾਲਾ ਘਰ ਆਹੀ ਆ।
ਪਤਾ ਲੱਗ ਜੇ ਵੱਖਰੇ ਲਿਸ਼ਕੇ ਦੂਰੋਂ ਹੀ।
ਹਾਂ, ਦੂਰੋਂ ਹੀ।
ਚਲੋ ਵੀ ਮੁੰਡੇ ਉਹਨੂੰ ਕੱਢ ਯਾਰ ਬਾਹਰ, ਕਿੱਥੇ ਚਲ ਗਿਆ ਉਹ ਵੀ ਯਾਰ।
ਉਹ ਬੁੱਝੋ ਜਾਂ ਕਹੇ ਵੀ ਲੋਟ ਆਉਂਦਾ ਯਾਰ।
ਚੱਲ ਬੀਬੀ ਮੈਂ ਆ ਗਿਆ ਸ਼ਾਪਿੰਗ ਕਰਕੇ, ਕੋਈ ਡਿਮਾਂਡ ਕੋਈ ਚੀਜ਼ ਲਿਆਉਣੀ ਉਹ ਦੱਸ ਦਿਓ ਮੈਨੂੰ।
ਜਾਓ ਜਾਓ। ਬਸ ਅਸੀਂ ਤਾਂ ਕੋਈ ਨੀ ਮੰਗਾਉਣਾ ਤੇ ਤੁਹਾਡੀਆਂ ਡਿਮਾਂਡਾਂ ਪੂਰੀਆਂ ਨਹੀਂ ਹੋਣ ਡੀਆਂ
ਹਾਂ ਹਾਏ ਐ ਤਾਂ ਨਾ ਬੋਲ ਬੀਬੀ, ਐ ਕਿਉਂ ਕਰਦੀ? ਇੱਕ ਇੱਕ ਵਿਆਹ ਮੇਰਾ, ਹੁਣ ਮੈਨੂੰ ਵਿਆਹ ਤਾਂ ਕੀ ਉਹ ਫੇਰ ਬੀਬੀ ਤੂੰ ਪਿਛਲੇ ਵਲੌਗ ਚ ਵੀ ਇਹੀ ਰੌਲਾ ਪਵਾਤਾ, ਮਤਲਬ ਕਿ ਮੇਰਾ ਵਿਆਹ ਵਾ, ਮੈਂ ਚਾਅ ਪੂਰੇ ਕਰ ਲੈਣੇ।
ਤੇ ਇੱਕ ਇੱਕ ਹੀ ਹੁੰਦੇ, ਹੋਰ ਦੋ ਦੋ ਤੇ ਨਹੀਂ ਹੁੰਦੇ।
ਹੋਰ ਅੰਕਲ ਜੀ ਠੀਕ ਠਾਕ?
ਵਧੀਆ ਵਧੀਆ ਮਹਾਰਾਜ।
ਕਿਵੇਂ ਦਿਲ ਲੱਗਾ ਘਰੇ?
ਹਾਂ, ਵਧੀਆ ਵਧੀਆ ਜੀ ਨਜ਼ਾਰਾ ਐ ਮੈਂ ਵਾਧੂ ਗੱਫੇ ਜੀ।
ਕੋਈ ਕਮੀ ਪੇਸ਼ੀ, ਚਾਹ ਪਾਣੀ ਰੋਟੀ ਦੀ ਕਈ? ਹਾਂ ਚਲੋ ਗੱਫੇ ਚਾਹੀਦੇ ਬਸ, ਤੁਹਾਡੇ ਨਾਲ ਹੀ ਆ। ਚੱਕੋ ਮਿੱਤਰੋ, ਚੱਲ ਚੱਲ। ਇਹ ਵੀ ਤੁਹਾਨੂੰ ਦੱਸਾਂਗੇ ਵਿਆਹ ਤੋਂ ਬਾਅਦ ਇੱਥੇ ਕੀ ਬਹਾਨੀ ਚੀਜ਼ ਆ, ਪਾਰਕ ਬਣੂਗੀ, ਹੱਟ ਹੁੱਟ ਸਾਰਾ ਕੁਝ ਤੁਹਾਨੂੰ ਵਿਆਹ ਤੋਂ ਬਾਅਦ ਇਹ ਵੀ ਤੁਹਾਨੂੰ ਵੇਰਵਾ ਚਾਨਣਾ ਪਾਵਾਂਗੇ ਘਰ ਦੇ ਸਾਰੇ ਦਾ। ਹਾਂ ਵੀ ਰਾਮੂ, ਤੈਨੂੰ ਕੋਈ ਕਮੀ ਪੇਸ਼ੀ ਕਿਸ ਚੀਜ਼ ਦੀ?
ਹਾਂਜੀ। ਕੋਈ ਕਮੀ ਪੇਸ਼ੀ ਨਹੀਂ ਗੀ, ਬਸ ਪਾਣੀ ਦਾ ਗਲਾਸ ਪਿਆ ਦੀ ਬਸ ਸ਼ਾਮ ਨੂੰ।
ਠੀਕ ਆ, ਪਾਣੀ ਜਿਹੜਾ ਕਹੇਗਾ ਮਾਮਾ ਤੂੰ ਚੰਗਾੜ ਸਾਰੀ ਲਾ ਦੀ, ਇਹ ਨਾ ਬੂਹਾ ਲਾਉਣ ਲੱਗੇ ਸਾਰਾ ਕੁਝ ਥੱਲੇ ਆ ਜਾਏ ਕਿਤੇ।
ਉਹ ਯਾਰ ਐ ਨਹੀਂ ਹੁੰਦਾ ਗਾ।
ਇਹ ਵੀ ਗੁਰਕਿਰਤ ਦਾ, ਇਹ ਗੁਰਕਿਰਤ ਦਾ ਰੂਮ ਤਿਆਰ ਕਰਾ ਦੇਣਾ ਸਾਰਾ।
ਲੱਗ ਗਿਆ ਉਹ ਟੀਵੀ ਵਾਲਾ ਬਣ ਗਿਆ ਵਾ।
ਹਾਂ ਇਹ ਟੀਵੀ ਵਾਲਾ ਇਹ ਆਪਣਾ ਉਧਰ ਲੈ ਆਂਦਾ, ਆਪਾਂ ਉਧਰ ਨਵਾਂ ਬਣਾਉਣਾ ਹੁਣ। ਸ਼ਹਿਰ ਮੈਂ ਬਣਾਵਾਂ ਹੀ ਨਾ, ਟੀਵੀ ਟੂਵੀ ਕੇ ਕੌਣ ਵੇਂਦਾ ਹੁਣ ਯਾਰ, ਮੈਂ ਰਹਿਣ ਦੇਣਾ ਲਾਉਣ ਨੂੰ ਉੱਥੇ।
ਇਹ ਟੀਵੀ ਨਹੀਂ ਲਾਉਣਾਗਾ। ਹਾਂ।
ਬਾਕੀ ਬਸ ਸਾਰਾ ਕੁਝ ਓਕੇ ਹੋ ਜਾਣਾ ਯਾਰ ਕੰਮ। ਚੱਲ ਮਿੱਤਰਾ ਮਿਲਦੇ, ਰਾਮੂ ਆ ਗਏ ਭਰਾ ਬਣਾ ਜਾਈ ਨਾ, ਮੇਰਾ ਕਮਰਾ ਲਾ ਦੀ, ਠੰਡ ਫੁੱਲ ਗਈ ਰਾਤ।
ਹਾਂ, ਓਕੇ। ਉਹ ਲਾ ਕੇ ਜਾਈ, ਆਉਣ ਲੱਗਾ ਨਾ ਮੂੰਹ ਤੇ ਲਈ ਜਾਈ ਕੱਲਾ।
ਲੈ ਆਉਂ ਯਾਰ ਮੋਮਸ ਲੈ ਆਉਂ। ਚਲੋ ਯਾਰ। ਹਾਂ ਵੀ ਮੁੰਡਿਓ,
ਕਰੋਲਾ ਖਰਾਬ ਹੋ ਗਈ ਕਹਿੰਦਾ ਕੱਲ ਜਿਹੜੀ ਆ ਗੱਡੀ ਲੈ ਚੱਲਿਆ ਕਹਿੰਦਾ।
ਸਾਲਿਆ ਕਰੋਲਾ ਪਹਿਲਾਂ ਦੱਸ ਮੈਨੂੰ, ਉਹ ਚੰਡੀਗੜ੍ਹ ਜਾਣ ਵਾਲੀ ਸੀਗੀ। ਆਹੋ, ਅੱਧ ਰਾਏ ਪੁਲ ਤੇ ਖੜਾ ਰੌਲਾ ਪਾਈ ਜਾ, ਫਿਰ ਆਹੀ ਲੈ ਕੇ ਗਿਆ।
ਨਹੀਂ, ਕਹਿੰਦਾ ਮਿਸਤਰੀ ਨੂੰ ਮੈਂ ਕਹਾਂ ਪੰਦਰਾਂ ਸੌ ਲੈਣਾ ਭਾਵੇਂ ਤਿੰਨ ਹਜ਼ਾਰ ਲੈ ਲਈ ਕਹਿੰਦਾ। ਕਹਿੰਦਾ ਯਾਰ ਮੈਂ ਗੱਡੀ ਆ ਉਹ ਵੀ ਮੈਂ ਕਿਹਾ ਉਹਦਾ ਦੋ ਪਏ ਸੀਗੇ ਖੱਟੇ ਰੰਗ ਦਾ।
ਟੋਸ਼ਨ ਵੀ ਨਵਾਂ ਲੈ ਕੇ ਆਇਆ ਆਪਣੇ ਲਈ, ਓਏ ਰੰਗ ਖੱਟੇ ਦਾ।
ਆ ਚੱਲਾ ਸੀਗਾ ਮੈਂ, ਵੈਸੇ ਹੀ ਲੈ ਗਿਆ ਨਾਲ।
ਤੇ ਸੋ ਲੋ ਵੀ ਮਿੱਤਰੋ, ਹੁਣ ਚੱਲਦੇ ਮੋਗੇ ਮਾੜੀ ਮੋਟੀ ਸ਼ਾਪਿੰਗ ਕਰਨੀ ਜਿਹੜੀ, ਤੇ ਉਹ ਕਰਕੇ ਉਹ ਉਹ ਦੋ ਮਿੰਟ ਓਏ ਪੈਸੇ ਘਰੇ ਰਹਿ ਗਏ ਸਾਡੇ ਜਿਹਦੇ ਨਾਲ ਉੱਥੇ
ਮੇਰੀ ਕਰੋਲਾ ਵੇਖ ਆਈਏ ਨਾਲੇ। ਉਹ ਕੋਨੀ ਹੈਗੇ ਯਾਰ, ਮੈਨੂੰ ਦੇ ਦੀ, ਪਰ ਰਹਿਣ ਦੇ ਤੂੰ ਚਾਕੀ ਆ।
ਉਹ ਹੈਗੇ ਆ, ਹੈਗੇ ਆ, ਰਹਿੰਦੇ ਹੈਗੇ ਆ, ਲੈ ਲੈ,
ਨਹੀਂ ਨਹੀਂ, ਚਾਕੀ ਲੈ ਲੈ, ਚਿੰਤਾ ਨਹੀਂ ਭਰਾ।
ਨਹੀਂ ਹੈਗੇ ਮੇਰੇ ਤੋਂ ਕੈਸ਼ ਪਿਆ ਜੇ।
ਉਹ ਮੈਂ ਕਰੋਲਾ ਦੀ ਟੈਂਕੀ ਫੁੱਲ ਕਰਾਉਣ ਲੱਗਾ, ਮੈਂ ਕਿੰਨੇ ਕੁ ਦੀ ਹੁੰਦੀ?
ਛੇਤੀ ਮੁੱਕਰ ਗਿਆ
ਕਹਿੰਦਾ ਪੈਂਤੀ ਸੌ ਦੀ ਹੁੰਦੀ ਆ। ਮੈਂ ਕਿਹਾ ਪੱਚੀ ਸੌ ਮੈਂ ਪਾਉਣਾ, ਹਜ਼ਾਰ ਤੂੰ ਬਾਰੇ ਸਾਲੇ ਨੇ ਅੱਠ ਸੌ ਹੀ ਪਾਇਆ। ਉਹ ਭੈਣ ਚ ਚਾਰ ਹਜ਼ਾਰ। ਮੈਂ ਕਿਹਾ ਚੱਲ ਚਾਲੀ ਸੌ ਦੀ, ਸੋਲਾਂ ਪੰਤਾਲੀ ਛਿਆਲੀ ਸੌ ਦਾ ਤੇਲ ਪਾਇਆ। ਟੈਂਕੀ ਉਹ ਵੀ ਨਹੀਂ ਸਾਲੀ, ਟੈਂਕੀ ਫੁੱਲ ਕਰਾ ਕੇ ਦਸ ਕਿਲੋਮੀਟਰ ਤੋਰੀ।
ਉਹਨੇ ਕੀ ਕੀਤਾ, ਕਹਿੰਦਾ ਕਚਰਾ ਬਹੁਤ ਤੇਲ ਕੱਢਤਾ ਵਿੱਚੋਂ ਲੈ, ਉਹਨੇ ਉਹ ਤੋਂ ਸਿਰ ਉਹੀ ਜਾ ਕੇ ਵੇਖਣ ਆਉਣਾ ਰੌਲਾ ਸੀ।
ਸਾਰਾ।
ਉਹੀ ਗੱਲ ਤਾਂ ਸੁਣ, ਟੈਂਕੀ ਫੁੱਲ ਕਰਾ ਕੇ, ਓਏ ਟੈਂਕੀ ਫੁੱਲ ਕਰਾ ਕੇ ਦਸ ਕਿਲੋਮੀਟਰ ਗਾਂਹ ਗਈ।
ਉਹ ਗੁਰੂਆ ਘਾਟਾ ਹੀ ਬੜਾ ਤਗੜਾ ਪੈ ਗਿਆ ਬਾਰਾਂ ਸੌ ਟੋਜਨ ਦਾ
ਮੈਨੂੰ ਸਾਰੇ ਰਾਹ
ਨਹੀਂ ਜੇ ਹੈਗੇ ਪੈਸੇ ਮੈਂ ਰਹਿਣਾ ਚੱਕਣ ਨੂੰ,
ਇਹ।
ਜਾ ਕੇ ਆ ਕੇ ਦੇ ਦੇ।
ਤੂੰ ਰਹਿਣ ਦੇ, ਤੂੰ ਬਾਅਦ ਉੱਥੇ ਮੈਨੂੰ ਦਵੇ ਨਾ ਬਾ, ਮੈਂ ਤੇ ਇਹਦੇ ਕੋਲ ਵਹਿੰਦਾ ਫਿਰਾਂ, ਕੋਈ ਲਿਹਾਜ਼ ਨਹੀਂ ਪੈਸੇ ਆਪਦੇ ਆਪਦੇ। ਹਾਂ ਸਿੱਧੀ ਗੱਲ ਆ। ਜਿਹੜੇ ਬਲੌਗ ਨਾ ਮਿੱਤਰ ਤੁਹਾਨੂੰ ਵਿਖਾਉਣੇ ਕੀ ਚੀਜ਼ ਲੈ ਕੇ ਆਉਣੀ ਆ।
ਤੁਸੀਂ ਵੀ ਕਹਿੰਦਾ ਚੋਪੀ ਨੂੰ ਮੈਂ ਕੀ ਖਾ ਲੈਂਦਾ, ਡੀਲਰ ਲੱਭੋ ਇਹਨਾਂ ਖਾਂਦੇ ਕੁਝ ਨਹੀਂ ਅਸੀਂ, ਘਰੋਂ ਗਾਲਾਂ ਹੀ ਖਾਂਦੇ ਬਸ ਅਸੀਂ ਤਾਂ। ਖਾ ਕੇ ਵੇਖ ਕੇ ਵੀ ਲੱਗਦਾ ਪੈਸੇ ਵੱਧ ਹੀ ਲੱਗਣੇ, ਇੱਥੇ ਮੁੜ ਜੀਏ।
ਉਹ ਸ਼ੈੱਡ ਜਾ ਨਾ ਲਮਕਾ ਦਈਏ ਜਿੱਥੇ ਥਾਰ ਖੜੀ ਆ।
ਹੈਂ ਕਿੱਥੇ
ਹੈ ਕਾਕੇ, ਜਿੱਥੇ ਥਾਰ ਖੜੀ ਆ ਨਾ ਲਮਕਾ ਦਈਏ ਪੱਤਿਆਂ ਨਾਲ।
ਸ਼ੈੱਡ ਵੇਚ ਕੇ ਲੈ ਲੈਣੇ ਵਾਲਾ
ਸ਼ੈੱਡ ਵੇਚ ਕੇ ਵੀ
ਆ ਤੇਰੇ ਜਿੱਦਾਂ ਤੇਰਾ ਮੱਥਾ
ਫਿਰ।
ਆਉਣਾ।
ਤੇਰੇ ਮੱਥੇ 'ਚ ਵੱਜਿਆ ਕਰਨਾ, ਇਹ ਏਦਾਂ ਲਾਉਣਾ ਤੇ।
ਡਰਾਇੰਗ ਰੂਮ ਚਾਹ ਸੋਹਣੇ ਰਹਿਣਗੇ ਮੈਂ ਕਹਿੰਦਾ। ਕਿਵੇਂ?
ਇਹਦੀ ਲਾਈਟ ਵੀ ਇਦਾਂ ਹੁੰਦੀ ਜਿੱਦਾਂ ਮਰਜ਼ੀ ਕਰ।
ਹਾਂ ਆਹ ਵੀ ਠੀਕ ਆ ਚੀਜ਼। ਡਰਾਇੰਗ ਰੂਮ 'ਚ ਵੇਖ ਕਿਹੜੇ ਲਾਉਣੇ ਆ।
ਡਰਾਇੰਗ ਰੂਮ ਚ ਤਾਂ ਯਾਰ ਇਦਾਂ ਦੇ ਸੋਹਣੇ ਲੱਗਣਗੇ ਜਿੱਦਾਂ ਆਹ ਵਾ,
ਉਹ ਸੋਹਣੇ ਲੱਗੇ ਡਰਾਇੰਗ ਰੂਮ 'ਚ।
ਆਹ ਹੀ ਸੋਹਣੀ।
ਆਹ ਹੀ ਸਿੰਪਲ ਜਿਹਾ।
ਨਹੀਂ, ਆ ਵੀ ਸੋਹਣਾ।
ਆਹ ਡਰਾਇੰਗ ਰੂਮ ਸੋਹਣੇ ਲੱਗਣਗੇ ਜ਼ਿਆਦੇ ਸੋਫੇ ਦੇ ਹਿਸਾਬ ਨਾਲ।
ਨਹੀਂ, ਪਰ ਕਲਰ ਇਦਾਂ ਦਾ ਲੈ ਲਈਏ ਸਨੋਵਰ, ਆਹ ਚੀਜ਼ ਤੇ ਕਲਰ
ਹਾਂ ਆਹ ਚੀਜ਼ ਦਾ ਕਲਰ। ਹਾਂ
ਆ ਸੋਫੇ ਨਾਲ ਦੂਜਾ ਕਰ ਦੇਣੇ।
ਭਾਵੇਂ ਗੋਲਡ ਆ ਵੀ ਚੱਲ ਜਾਣਾ, ਜਿਹੜਾ ਮਰਜ਼ੀ ਰੰਗ ਲੈ
ਚਲੋ ਵੇਖੋ ਰੇਟ ਵੇਖੋ ਮਾੜਾ ਜਿਹਾ ਪਹਿਲਾਂ ਤੁਸੀਂ।
ਰੇਟ ਰੇਟ ਦਾ ਬਾਬਾ
ਚੌਵੀ ਸੌ।
ਸ਼ਿਬ ਘੱਟ ਰੇਟ ਹੀ ਆ। ਚਲੋ ਵੇਖੋ ਕਰੋ ਪਸੰਦ ਫਿਰ।
ਤੂੰ ਰੂਮ ਤੇ ਇਦਾਂ ਦੇ ਲਾ, ਆਹ ਵਾਲਾ ਸੋਹਣਾ ਲੱਗੂ ਤੇ ਨਿਊ ਲਾਂਚ ਆਹ ਮੈਂ ਨਾ ਡਰਾਇੰਗ ਰੂਮ ਤੇ ਸੋਹਣਾ ਲੱਗੂਗਾ।
ਹਾਂ ਆਹ ਡਰਾਇੰਗ ਰੂਮ 'ਚ ਰਹੂ ਤੇ ਬੈੱਡਰੂਮ 'ਚ
ਬੈੱਡਰੂਮ 'ਚ ਇਹ ਆਹ ਚੀਜ਼ ਆ ਨਾ, ਜਿੱਦਾਂ ਆਹ ਚੀਜ਼ ਲੱਗ ਜੇ ਬੈੱਡਰੂਮ ਇਹ ਲੱਗ ਜੇ ਥੱਲੇ, ਭਾਵੇਂ ਤੂੰ ਲੈਂਪ ਰੱਖ ਲਈ ਟੇਬਲ ਦੇ ਉੱਤੇ, ਇੱਕ ਟੇਬਲ ਤੇ ਲੈਂਪ ਰੱਖ ਲਈ
ਜੋ ਲਾਉਣੇ ਤੂੰ ਘਟਾ ਲਾ, ਜਿਹੜੇ ਘਟਾਉਣੇ ਘਟਾ ਲਾ, ਮੇਰਾ ਪੈਸੇ ਦੇਣ ਵਾਲਾ ਨਹੀਂ ਕਾਕੇ। ਹਾਂ ਤੂੰ ਜਿਹੜੇ ਦਿਲ ਕਰਦਾ।
ਯਾ ਤੇ ਦੋ ਇੱਧਰ ਆ। ਮੈਂ ਨਾ ਦੋ
ਹਾਂ ਵੀ ਕਾਕੇ ਕਿਹੜਾ ਪਸੰਦ ਕੀਤਾ?
ਹਾਂ, ਉਹ ਕਰ ਲੈ ਥੱਲੇ ਲਾਈਟ ਵਾਲਾ।
ਕਿਹੜਾ?
ਹਾਂ
ਹਾਂ ਠੀਕ ਆ।
ਹਾਂ,
ਚਲੋ ਜੀ ਆਹ ਕਰ ਲਿਆ ਪਸੰਦ, ਡਨ। ਡਰਾਇੰਗ ਰੂਮ ਲਈ ਵੇਖ ਹੁਣ।
ਡਰਾਇੰਗ ਰੂਮ ਚ ਆਹ ਲਾ ਦਈਏ
ਮੈਂ ਠੀਕ ਆ, ਡਰਾਇੰਗ ਰੂਮ 'ਚ ਇਹ ਲਵਾ ਦੋ। ਓਕੇ ਡਨ, ਚੱਕੋ।
ਬਈ, ਦੋ ਆ ਦੇ ਦੋ, ਦੋ ਉਹ ਦੇ ਦੋ।
ਚੱਕ ਦੋ ਗਰੀਬੀ ਕਰਾ ਦੋ ਲਾਲਾ ਲਾਲਾ।
ਉਹ ਸਿੰਪਲ
ਲਓ ਬਈ ਘਰ ਲਈ ਲਾਈਟਾਂ ਲੂਟਾਂ ਲੈ ਗਏ ਨੇ, ਬੈੱਡਰੂਮ ਤੇ ਡਰਾਇੰਗ ਰੂਮ ਲਈ ਲਾਈਟਾਂ ਲੈ ਕੇ ਜਾਣੀਆਂ। ਹੁਣ ਉਹ ਵੇਖ ਰਹੇ ਅਸੀਂ ਕਿਹੜੀਆਂ ਲਈਏ। ਮੈਨੂੰ ਤਾਂ ਉਹ ਹਿਰਨ ਸੋਹਣੇ ਲੱਗੇ ਜ਼ਿਆਦੇ ਵੈਸੇ।
ਕਿਹੜੇ?
ਆਹ ਵਾਲੇ ਹਿਰਨ ਡਰਾਇੰਗ ਰੂਮ ਸੋਹਣੇ ਲੱਗਣਗੇ।
ਹਰਨ ਰਹਿਣ ਦੇ, ਘੋੜਾ ਹੈ, ਘੋੜਾ ਹੈਗਾ।
ਹੈਂ ਵਿਆਹ ਤੇ ਖਰਚਾ ਬਾਹਲਾ ਹੋ ਚੱਲਿਆ ਯਾਰ ਕਿ ਮੇਰੇ ਹਿਸਾਬ ਨਾਲ ਤਾਂ। ਆਹ ਲਾਈਟਾਂ ਲੂਟਾਂ ਜਿਹੀਆਂ ਕਰਕੇ ਕੰਮ ਵਧੀ ਜਾਂਦਾ, ਨਿੱਕਾ ਨਿੱਕਾ ਕੰਮ ਵਧੀ ਜਾਂਦਾ ਜ਼ਿਆਦਾ।
ਆ ਵੀ ਸੋਹਣਾ ਹੀ
ਕੰਮ ਤੇ ਵਧੀਆ ਜਾਣਾ ਹੌਲੀ ਹੌਲੀ।
ਹੂੰ ਲੈਂਪ ਨਹੀਂ ਉਹ ਜ਼ਿਆਦਾ ਸੋਹਣਾ ਲੱਗੂਗਾ ਯਾਰ।
ਸਾਲਿਆ, ਵੇਖਿਆ ਨਹੀਂ ਥੱਲੇ ਪਿਆ।
ਆਹ ਲੈਂਪ ਸੋਹਣਾ ਬੈੱਡਰੂਮ ਚ ਆਪਣੇ ਕਾਕੇ।
ਹਾਂ
ਹਾਂ
ਹਾਂ ਜਿਹੜਾ ਹੂੰ ਆਹ ਸਹੀ ਹੈ।
ਹਨਾ ਬਸ ਠੀਕ ਆ ਯਾਰ, ਚੱਕ ਲਓ ਜਿਹੜਾ ਸੋਹਣਾ ਲੱਗਦਾ ਇੱਕ ਵਾਰੀ।
ਆਹ ਡਰਾਇੰਗ ਰੂਮ ਲਈ ਆਹ ਜਗਨ ਦਾ ਜਿਹੜਾ।
ਕਿਹੜਾ ਕਹਿਣਾ ਪਿਆ ਡਰਾਇੰਗ ਰੂਮ ਲਈ? ਆ ਵੀ ਸੋਹਣਾ, ਆ ਵੀ ਸੋਹਣਾ ਵੈਸੇ।
ਹਾਂ, ਆ ਵੀ ਸੋਹਣਾ।
ਆਹ ਵਾਲਾ
ਹਾਂ,
ਆਹ ਵਧੀਆ ਨਾਲੇ ਓਏ ਆਹ
ਕਿਹੜਾ? ਆ ਕਾਕੇ ਕੰਮ ਵਧੀ ਜਾਂਦਾ ਹੌਲੀ ਹੌਲੀ।
ਵੱਡੀ ਬਣੀ ਤੁਹਾਨੂੰ ਆਹ ਲਾਈ ਜਾਂਦੇ ਸਾਰੇ।
ਝੂਮਰ ਨਾਲ ਸੋਹਣਾ ਲੱਗਾ ਵੈਸੇ। ਤੈਨੂੰ ਕਿਵੇਂ ਲੱਗਾ?
ਸਹੀ ਆ।
ਠੀਕ ਆ ਤੇ ਆਹ ਲਵਾ ਲਈਏ। ਇਹ ਨਹੀਂ ਹਾਂ ਆਪਣੇ ਸੌ ਉੱਥੇ।
ਇਹ ਆ ਉਹਦੇ ਨਾਲ ਰਲਦਾ ਨਾਲੇ, ਆਹ ਜਿਹੜੀਆਂ ਚੀਜ਼ਾਂ ਨਾਲ ਰਲਦਾ।
ਹਾਂ ਚੱਲ ਲਵਾਓ ਜੀ ਬਾਈ, ਇੱਕ ਆਹ ਝੂਮਰ ਕਰ ਦਿਓ ਆਹ ਵਾਲਾ।
ਚੱਕ ਦੋ।
ਧਿਆਨ ਨਾਲ ਧਿਆਨ ਨਾਲ ਵੀਰ ਮੇਰਾ, ਹੁਣ ਆਪਣਾ ਹਜੇ ਤੇ ਇਹਨਾਂ ਦੇ ਅੱਜ,
ਇਹ ਰਹਿੰਦਾ ਇਹ ਨਹੀਂ ਆਪਣਾ।
ਕਿਉਂਕਿ ਡਰਾਇੰਗ ਰੂਮ ਦੇ ਹਿਸਾਬ ਨਾਲ ਹੀ ਸੋਹਣਾ ਲੱਗਣਾ ਐਡਾ ਕੀ
ਹਾਂ, ਹੈਲੋ, ਨਾਲੇ ਉਹ ਮੈਚ ਕਰ ਜੂਗਾ ਸਾਈਡਾਂ ਤੇ ਜਿਹੜੇ ਲਾਉਣੇ ਉਹ ਤਾਂ ਮੈਚ ਕਰ ਦੂ।
ਹੈ। ਹਾਂ ਉਹਨਾਂ ਮੈਚ ਕਰ ਦੂ ਹਜੇ। ਹਾਂ ਚੱਕ ਦੇ ਗਰੀਬੀ ਲਾਲਾ ਲਾਲਾ ਕਰਾ ਤੀ।
ਹਾਂ, ਤਾਂ ਕਰਕੇ
ਠੀਕ ਆ।
ਤੁਸੀਂ ਕਦੋਂ ਜਾਣਾ ਲੈ?
ਪੈਸੇ ਲਾ ਦੇ ਆ।
ਥੱਲੇ ਟੰਗਦਾ, ਕਮੇਟੀ ਚੱਕੀ ਆ।
ਕੱਲ ਨੂੰ ਸਹੀ।
ਹਾਂ, ਕਮੇਟੀ ਚੱਕੀ, ਕਮੇਟੀ ਇੱਥੇ ਲਾ ਦੀ।
ਉਹ ਆਪਾਂ ਕਦੋਂ ਕਿ ਜਾਣਾ ਕੱਲ ਨੂੰ ਵਿਆਹ ਤੇ?
ਆਪਾਂ ਵਿਆਹ ਤੇ ਜਾਣਾ ਕੱਲ ਨੂੰ ਚਾਰ ਵਜੇ ਸਵੇਰੇ ਤੁਰਾਂਗੇ ਤੇ।
ਹਾਂ, ਨਹੀਂ, ਸਹੀ ਦੱਸ।
Yes sir, vlog, you are right bro.
phone ਅੱਜ ਰੀਤ ਦਾ।
ਕਾਕੇ ਵੇਖ ਲੈ ਕਿੱਥੋਂ ਕਿੱਥੋਂ ਲੈਂਦੇ ਪਏ ਨਾ ਸਾਲੇ, ਉਲਟ ਉਲਟੀ ਜੋੜ ਦਿਓ ਕਿਤੇ ਹੈਂ।
ਨਹੀਂ ਨਹੀਂ, ਸਹੀ ਆ।
ਆ ਧਿਆਨ ਰੱਖੋ ਕਿੱਥੋਂ ਲੈਂਦੇ ਪਏ, ਉੱਥੇ ਲਾ ਦਿਓ ਹਨਾ ਬਾਈ। ਮੈਂ ਹੀ ਰੱਖਦੇ ਨੇ ਹਨਾ।
ਕਬਲ ਗਈਆਂ ਸਾਰੀਆਂ ਜਿੱਥੋਂ ਚੱਕੀਆਂ ਕਬਲੀਆਂ ਪਲੇਟਾਂ।
ਕੌਲੀਆਂ ਆਈਆਂ, ਕੌਲੀਆਂ ਘਰੇ ਕੱਚ ਵਾਲੀਆਂ ਪਈਆਂ, ਉਹ ਲਾ ਲਈਏ। ਜੇ ਪੈਸੇ ਕਢਾਉਂਦਾ ਬਾਈ ਨੂੰ ਪੁੱਛ ਲਾ। ਚੱਲ ਵੀ ਕਾਕੇ ਖੋਲ ਲੈ ਬਈ। ਸਾਲੋ ਘਰੇ ਲੈ ਕੇ ਜਾਣਾ ਮੈਂ, ਇਹ ਨਾ ਹੋਵੇ ਰਾਹ 'ਚ ਹੀ ਕੁੰਡਾ ਕਰਾ ਦਿਓ। ਤੁਹਾਡੀ ਭੈਣ ਲੈਣ ਹੀ ਬੰਨੇ ਆਉਂਦੇ ਆ, ਛੋਟਾ ਹਾਥੀ ਨਹੀਂ ਗਾ, ਬਰੀਟੋ ਲਿਆਂਦੀ ਆ। ਕਿਵੇਂ ਸਮਾਨ ਹੀ ਉਹ ਗੱਲ।
ਨਾ ਨਹੀਂ, ਥੋੜਾ ਬੰਦੇ ਜਾਂਦੇ ਆ।
ਹਾਂ, ਸਮਾਨ ਥੋੜਾ, ਬੰਦੇ ਜ਼ਿਆਦੇ ਆ। ਇਹ ਅੱਗੇ ਰਖਾ ਲਓ ਬਈ, ਸੀਟ ਤੇ ਰੱਖ ਦੇ। ਆਉਣਾ ਨਹੀਂ ਬਈ ਇਹ ਨਾ, ਰਹਿਣ ਤੇ ਰਹਿਣ ਦੇ, ਆਉਣਾ ਨਹੀਂ, ਆਉਣਾ ਨਹੀਂ।
ਨਹੀਂ ਆਉਣਾ ਇਹ ਇੱਥੇ। ਬਾਕੀ ਸਮਾਨ ਰੱਖ।
ਸੀਟ ਤੇ ਰੱਖ ਦੋ ਬਾਈ ਇਹ। ਆਵੇ ਕੁੰਡਾ ਕਰਾ ਫੜ ਕਾਕੇ, ਇਹਦਾ ਕੰਮ ਹੀ ਕੁੰਡਾ ਕਰਾਉਂਦਾ ਇਹਦਾ ਤਾਂ।
ਭਾਈ ਆ ਸੀਟ ਕਰਿਓ।
ਆਜੂ ਸੀਟ ਤੇ ਬਾਈ, ਲੈ ਬਾਈ। ਓਕੇ, ਧੰਨਵਾਦ ਬੌਸ, ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਬਹੁਤ ਜੀ। ਚੱਲ ਬਈ, ਚੱਲ ਚਲਾ। ਓਕੇ, ਧੰਨਵਾਦ ਜੀ। ਓਕੇ, ਚੱਲ ਬਈ ਮੁੰਡਿਆ, ਕੰਮ ਸਾਰਾ ਕੁਝ ਚੱਕਿਆ ਗਿਆ ਆਪਣਾ ਤਾਂ, ਖਾਤਾ ਚੱਕਿਆ ਗਿਆ, ਤੂੰ ਕੰਮ ਚੱਕਣ ਦੀ ਗੱਲ ਕਰਦਾ।
ਚੱਕ ਦਾ ਕੰਮ ਫਿਰ।
ਖਾ ਲਈ ਹੈ, ਭੁੱਖ ਬਹੁਤ ਲੱਗਣ ਲੱਗ ਗਈ ਬਈ ਹੁਣ।
ਲੈ ਭੁੱਖ ਭਰਾਵਾ ਰਹਿਣ ਦੇ, ਖਾਣ ਪੀਣ ਵਾਲੇ ਬਚਾਉਣੇ ਆ।
ਉਹੀ ਤਾਂ ਗੱਲ, ਅਸੀਂ ਤਾਂ ਬਚਨੇ ਆ।
ਉਹ ਇਹ ਤਾਂ ਬਚਣੇ ਆ। ਕਾਕੇ ਧਿਆਨ ਨਾਲ ਤੂੰ ਹਲਾ ਇੱਕ ਤਾਂ ਝਾਂਜੇ ਦੇ ਲਾ ਕੇ ਨਾ ਜੇਬ ਚ ਪਾਣੀ ਕਿਤੇ,
ਹਾਂ, ਕਮੇਟੀ ਵੀ। ਨਹੀਂ ਨਹੀਂ, ਮੈਂ ਕਿੱਥੇ ਲਾਉਣੇ ਆ।
ਤੇ ਤੂੰ ਕਿਵੇਂ ਹੀ ਰੰਗੀ ਫਿਰੇ ਕਿਤੇ ਹੋਰ, ਚਾਬੀ ਦੇ ਛੱਲਾ ਬਣਾਈ ਫਿਰੇ।
ਨਹੀਂ ਨਹੀਂ,
ਚੱਲ ਬਈ,
ਹੀੜੇ ਜੀ ਛੱਡ ਮੜੀ।
ਛੱਡ ਹੀਟ ਹੂਟ ਹੀਟ ਮਾਮਾ ਗਰਮ ਹੋਣੀ ਹੋਏ ਪਿਆ ਆਪਾਂ ਸੇਕ
ਹੀਟ ਚੱਲਦੀ ਨਹੀਂ।
ਉਹੀ ਗੱਲ ਗਰਮ ਦਾ ਮੈਂ ਪੈਸੇ ਨਾ ਕਰਤਾ।
ਆਪਣਾ
ਟੇਢਾ ਮੈਂ ਇਹ ਵੇਖਣਾ।
ਉਹਦੇ ਆਪਣੇ ਪੰਜਾਬੀਆਂ ਦੇ ਹੱਥ ਨਹੀਂ ਨਿਕਲੇ ਨਹੀਂ ਤੇ।
ਟੇਡਾ ਰੂਪੜਾ ਭਰਾਵਾ ਸਹੀ ਆ, ਵੇਖੀ ਕਿਤੇ ਨਾ ਹੋਵੇ ਕੁੰਡਾ ਕਰਦੇ ਡੈਡੀ ਕਿਤੇ।
ਆ ਟੇਢਾ ਕੱਪੜਾ ਇਹ।
ਉਹ ਸਹੀ ਆ ਡੈਡੀ,
ਉਹ ਸਾਰਿਆਂ ਦੇ ਐਵੇਂ ਆ ਡਾਇਰੈਕਸ਼ਨ ਜੀ ਉਹਨਾਂ ਦੀ।
ਨਹੀਂ, ਆਵੇ ਆ ਸਿੱਧਾ ਉਹ ਉਹ ਟੇਢਾ।
ਲੈ ਤਾਂ ਕੋਈ ਨਹੀਂ, ਆਪੇ ਸਿੱਧਾ ਹੋ ਜਾਊਗਾ ਇਹ, ਤੂੰ ਕਲਿਆਣ ਨਹੀਂ ਕਰਦਾ।
ਉਹਨਾਂ ਡਿਜ਼ਾਈਨ ਹੀ ਐਵੇਂ ਕਿਤੇ ਡੈਡੀ ਪਰਾਂ ਨੂੰ ਸਿੱਧਾ ਕਰਦਾ ਕਰਦਾ ਟੇਢਾ ਕਰਦੇ।
ਨਹੀਂ ਨਹੀਂ, ਨਹੀਂ, ਫਰਕ ਆ।
ਭਰਾ ਰਹਿਣ ਦੇ
ਚਲੋ
ਹੁਣ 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 ਆ ਗਿਆ ਸਹੀ, ਹੁਣ ਸਹੀ ਹੁੰਦਾ।
ਬਾ, ਇਹਨੇ ਨਹੀਂ ਛੇੜਨ ਹਟਣਾ ਇਹਨਾਂ ਤੇ ਹਿਸਾਬ ਲਾ ਕਰਨਾ।
ਚਲ ਚੱਕੇ ਸੋਫੇ ਕੱਢੀਏ, ਫਿਰ ਕਰਾਈਏ ਤਿਆਰ ਕਮਰਾ। ਚਲੋ
ਕਮਰਾ ਤਿਆਰ ਕਰ ਹੋ ਹੀ ਜਾਣਾ ਵਾ, ਪੱਖਾ ਵੀ ਲਾਉਣਾ ਪੈਣਾ।
ਪੱਖਾ ਹੀ ਲਾਉਣਾ, ਪੱਖੇ
ਏਸੀ ਉੱਤੇ ਕੱਪੜਾ ਚੜਾ ਲਈਏ ਉਹ
ਕਹਿਣਾ ਮੰਮੀ ਝੂਮਰ ਤਾਂ ਉਹ ਲਾ ਕੇ ਪੱਖਾ ਫੇਰ ਹੀ ਸਹੀ ਹੋਣਾ।
ਤਾਂ ਲਾਉਣਾ ਤੇ ਸਿਰ ਤੇ ਆ, ਐਡਾ ਤੇ ਉੱਤੇ ਪੱਖਾ ਲਾਇਆ।
ਉਹ ਪੱਖਾ ਲੈ ਜਾਣਾ ਵਾ, ਦਸ ਹਜ਼ਾਰ ਲੈ ਜਾਣਾ ਮੰਮੀ ਯਾਰ।
ਪੱਖਾ ਕਿੱਥੇ ਲਾਏਗਾ? ਉਹ ਏਸੀ ਦਾ ਇਹ ਨਹੀਂ ਜਦੋਂ ਵੀ ਸਦਾ ਏਸੀ ਚੱਲਣਾ, ਕਿਤੇ ਪੱਖੇ ਦੀ ਵੀ ਲੋੜ ਪੈਂਦੀ ਆ।
ਓਏ ਆ ਵੇ ਪੱਖਾ ਰਿਆ ਘੁੰਮਣ ਵਾਲਾ, ਇਹ ਪੱਖਾ ਘੁੰਮਣ ਵਾਲਾ ਲੱਗ ਜਾਣਾ।
ਅੱਛਾ, ਇਹ ਲਾਉਣਾ।
ਇਹਦੀ ਹਵਾ ਥੋੜਾ ਕਦੀ ਉਹ ਤੇਰੇ ਮੂੰਹ ਨਾਲ, ਕਦੀ ਮੇਰੇ ਮੂੰਹ ਨਾਲ।
ਉਹਦੀ ਸਿੱਧੀ ਆਉਣੀ ਆ, ਆਏ ਦੀ ਸਾਰੇ ਕਮਰੇ 'ਚ ਹੀ ਜਾਣੀ ਆ।
ਐਡਾ ਸੋਹਣਾ ਗਿਫਟ ਦਿੱਤਾ ਲਿਆ ਕੇ ਝੂਮਰ, ਪਤਾ ਕਿੰਨਾ ਮਹਿੰਗਾ ਆ ਗਿਆ।
ਝੂਮਰ ਸਾਡੇ ਦਾ ਬਾਰਾਂ ਸਿੰਘੇ ਵੀ ਕੋਲ ਹੀ ਰੱਖੇ ਝੂਮਰ ਦੇ।
ਸਾਰਾ ਗੋਲਡ ਗੋਲਡ ਹੋਇਆ ਪਿਆ।
ਆ ਡਰਾਇੰਗ ਰੂਮ ਦਾ ਸਾਰਾ ਗੋਲਡ ਗੋਲਡ ਹੀ ਕਰ।
ਨਾਲੇ ਇੰਨਾ ਪਤਾ ਇੰਨਾ ਮਹਿੰਗਾ ਸੋਨਾ ਵਾ ਤੇ ਆ ਵੇਲਾ ਫਿਰ ਵੀ ਤੂੰ ਇੰਨਾ ਲੈ ਆਇਆ। ਚੱਲ ਇਹੀ ਕੋਈ ਸੈੱਟ ਬਣਾਇਆ ਤਾਂ ਸਾਰੇ ਛੱਤ ਨੂੰ ਲਾ ਦੇਣਾ, ਜਿਹੜਾ ਆਇਆ ਅਗਲੇ ਥੋੜਾ ਥੋੜਾ ਲਾ ਕੇ ਲੈ ਜਾ ਕਰਨਾ।
ਚਲੋ ਵੀ ਲੋ ਵੀ ਮਿੱਤਰੋ, ਓਕੇ ਰਿਪੋਰਟਾਂ ਤੇ ਕਰਦੇ ਡਰਾਇੰਗ ਰੂਮ ਤਿਆਰ, ਫਿਰ ਤੁਹਾਨੂੰ ਫੁੱਲ ਬਲੌਗ ਵਿਖਾਵਾਂਗੇ ਡਰਾਇੰਗ ਰੂਮ ਦਾ ਕਿਵੇਂ ਹੋਇਆ ਤਿਆਰ। ਸਤਿ ਸ੍ਰੀ ਅਕਾਲ।
ਤੂੰ ਇਹ ਕਮਰਾ ਗੋਲਡ ਗੋਲਡ ਕਿਉਂ ਕੀਤਾ?
ਯਾਰ ਜੇ ਇਹੋ ਜਿਹੀਆਂ ਚੀਜ਼ਾਂ ਲਾਉਣੀਆਂ ਸੀ ਤਾਂ ਆਪਾਂ ਲੈਂਟਰ ਮੂਹਰੇ ਪਾ ਦਿੰਦੇ ਸਾਰੇ ਤੇ ਇਹੋ ਜਿਹੇ ਝੂਮਰ ਜਿੰਨੇ ਮਰਜ਼ੀ ਟੰਗੀ ਜਾਂਦਾ।
ਹੈ
ਜਿੰਨੇ ਮਰਜ਼ੀ ਥੋੜਾ ਟੰਗਣੇ ਹੁੰਦੇ ਆ, ਇਹ
ਲੈ ਦੱਸ, ਇੱਕ ਹੀ
ਆਹ ਕਿੱਡਾ ਲੰਮਾ ਬਣ ਜਾ, ਦੋ ਤਿੰਨ ਟੰਗੇ ਜਾਣੇ ਸੀ।
ਥੋੜਾ ਜਿਹੜੀ ਵੀ ਕੋਠਾ ਆਈ ਉਸ ਝੂਟੇ ਟੰਗ ਦੇਣਾ।
ਇੱਕ ਹੀ ਲੱਗਣਾ ਭਰਾਵਾ,
ਉਹ ਯਾਰ ਹੁੰਦੇ ਅੱਜ ਮੈਂ ਬਾਰ ਬਾਰ
ਕਿੱਥੇ
ਉਹ ਫਿਰ ਵੀ ਇੱਕ ਹੀ ਲੱਗਣਾ ਸੀ ਉੱਥੇ ਵੀ ਵੱਡਾ ਮੇਨ ਐਂਟਰੀ ਤੇ।
ਇੱਥੇ ਦੋ ਲੱਗ ਸਕਦੇ ਆ।
ਇਹ ਤੁਰਦਾ ਤੁਰਦਾ ਸਿਰ ਸੁਰ ਚ ਵੱਜਦਾ ਲੜੀਆਂ ਲੁੜੀਆਂ ਜਿਹੀਆਂ।
ਆ ਆ ਵੱਡਾ ਬਣ ਗਿਆ।
ਉਹ ਐਂਟਰੀ ਤੇ ਡੈਡੀ ਇੱਕ ਹੀ ਲੱਗਣਾ ਸੀ ਫਿਰ ਵੀ।
ਐਂਟਰੀ ਜਾਂਦਾ ਸੀ ਬਾਹਰ ਗੈਰੇਜ ਵਿੱਚ ਇੱਕ ਲਾ ਦਿੰਦੇ ਵੱਡਾ ਪੂਰਾ।
ਫਿਰ ਐਂਟਰੀ ਚ ਲਾਉਣਾ ਪਿਆ ਉਹਨੂੰ, ਡਿਉੜੀ ਚਲਾਈ ਗਏ।
ਇੱਕ ਉਹ
ਹਾਂ, ਇਹ ਵੀ ਠੀਕ ਆ।
ਐਂਟਰੀ ਚ ਲਾਉਣਾ,
ਡਿਉੜੀ ਸਾਡੀ ਕਿੱਥੇ ਜਗਾ, ਉਹ ਰੱਬ ਨੇ ਜਿਹੜਾ ਡਿਉੜੀ ਜਾ ਕੇ ਆ।
ਐਂਟਰੀ ਚ ਲਾਉਣਾ, ਐਂਟਰੀ ਚ ਲਾਈਦਾ ਇਹ ਨਾਲ ਚੀਜ਼।
ਉਹ ਵੀ ਨਹੀਂ ਚੱਕੀ, ਦੋ ਪੌੜੀਆਂ ਲਾਉਣੀਆਂ ਪੈਣੀਆਂ ਉੱਪਰ।
ਨਹੀਂ ਨਹੀਂ, ਇੱਥੇ ਲੱਗਣਾ ਡੈਡੀ, ਉੱਪਰ ਲੱਗ ਜਾਣਾ, ਇੱਥੇ ਕਿੱਡਾ ਸੋਹਣਾ ਲੱਗਦਾ।
ਇੱਥੇ ਅੰਦਰ ਕਿਹੜਾ ਕਿਸੇ ਨੇ ਵੇਖਣਾ?
ਤੇ ਫੋਨ ਕਿੱਥੇ ਰੱਖਣਾ?
ਲੈ ਅੰਦਰ ਕਿਹੜਾ ਕਿਵੇਂ ਵੇਖਣ ਡੈਡੀ ਵੇਖੀ,
ਉਹ ਤੇ ਤੁਰਿਆ ਤੇ ਰਾਹ ਸਾਰੀ ਵੇਖਿਆ ਕਰੋ ਇੱਕ ਤਾਂ।
ਆਪਾਂ ਲੋਕਾਂ ਨੂੰ ਹੋਣਾ ਬਾਹਰ ਜਾਂਦੇ ਵਾਲੇ।
ਆਪਾਂ ਲੋਕਾਂ ਨੂੰ ਦਿਖਾਉਣਾ, ਆਪਾਂ ਤਾਂ ਕਮਰੇ ਦੀ ਸਜਾਵਟ ਲਈ ਲਾਉਣਾ।
ਹਾਂ, ਪਰ ਆਪਦੇ ਲਈ ਕਰਨਾ ਇਹਨੂੰ ਓਕੇ ਰਿਪੋਰਟ। ਚਲੋ ਵੀ ਮਿੱਤਰੋ, ਮਿਲਦੇ ਹਾਂ ਅਗਲੇ ਵਲੌਗ 'ਚ, ਸਤਿ ਸ੍ਰੀ ਅਕਾਲ।
ਮੈਂ ਕਿਹਾ ਆਪ ਹਿਸਾਬ ਦੇ ਹੋਣਾ ਸੰਗਲ ਹੱਥ 'ਚ ਰਹਿ ਜੇ ਦੂਜਾ ਤੇ।
ਆਹੋ ਆਹੋ, ਧਿਆਨ ਨਾਲ ਧਿਆਨ ਨਾਲ ਡੈਡੀ ਵੇਖੀ, ਇਹ ਕੰਮ ਨਾ ਕਰਦੀ। ਆਹੋ, ਬਸ ਹੱਸ ਕੇ ਵਿਖਾ ਦਾਂ ਡੈਡੀ, ਮੈਨੂੰ ਪਤਾ ਵਾ।
ਮੈਂ ਕਿਹਾ ਤੂੰ ਮਰੇਂਗੀ ਨਾ, ਮਾਂ ਤੂੰ ਮਰੇਂਗੀ ਨਾ ਢੰਗ ਦੀ।
ਹੈਂ
ਵੇਖੀਏ ਲੋਰ ਤੇ ਤਾਂ ਦਿਲ ਤਾਹ ਦਾ ਤਾਹ ਤੋਂ ਥੱਲੇ ਥੱਲੇ ਰਹਿ ਜਾਣਾ। ਇੱਧਰ ਰੱਖ ਦੋ, ਇੱਧਰ ਰੱਖ ਦੋ, ਕੱਲਾ ਮੇਜ਼ ਹੀ ਚੱਕ ਕੇ ਅੰਦਰ ਰੱਖ ਦਿੰਦੇ ਹਨਾ, ਠੀਕ ਹੈ ਨਾ?
ਉਹ ਉੱਥੇ ਰੱਖ ਨੂੰ ਵੀ
ਵੇਖੀ ਕਿਤੇ ਬੈਗ ਟੁੱਟ ਕੇ ਥੱਲੇ।
ਵਿਆਹ ਤੇ ਵਿਆਹ ਆ ਗਏ ਮਿੱਤਰੋ। ਡੱਬੇ ਬਹੁਤ ਸੋਹਣੇ ਆਏ ਨਾ, ਮਠਿਆਈ ਚੈੱਕ ਕਰਾ ਡੱਬੇ ਮੜੇ ਕਿੱਡੇ ਸੋਹਣੇ ਸੋਹਣੇ ਆਏ ਆ।
ਹੂੰ,
ਖਾਂਦੇ ਵੀ ਰਹਿਣਾ ਵਿੱਚ ਜਿਹੜੀਆਂ ਚੀਜ਼ਾਂ ਉਹ ਐਂਡ ਹੀ ਆ।
ਇਹਦਾ ਤਾਂ ਬਹੁਤ ਸੋਹਣਾ।
ਹੈ ਇਹ ਚ ਕੀ ਕੀ ਆ? ਲੋਕ ਵੇ ਲਾਏ। ਵਾਹ, ਬੱਲੇ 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 ਬੱਲੇ, ਆ ਆ ਦੋ ਖਾ ਵੀ ਗਏ।
ਤੂੰ ਖਾਦੇ ਇਹ ਆ ਜਾ ਸੋਹਣਾ।
ਐ ਮੈਂ ਨਹੀਂ ਖਾਦਾ ਸੀਗਾ। ਵਾਹ ਜੀ ਵਾਹ, ਫੁੱਲ ਗੁਲਾਬ ਦੇ, ਕਿਆ ਬਾਤ ਹੈ। ਚਲੋ ਵੀ ਚੱਕੋ ਮੁੰਡਿਓ ਜਲਦੀ, ਮਿੰਟ ਮਾਰੋ, ਟਾਈਮ ਥੋੜਾ।
ਚਲੋ ਤਾਂ ਅੰਦਰ ਆ ਦੇ।
ਚੱਲ।